ਸ਼੍ਰੀ ਗੁਰੂ ਰਾਮਦਾਸ ਇੰਟਰਨੈਸ਼ਨਲ ਏਅਰਪੋਰਟ ਰਾਜਸਾਂਸੀ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਅਟੈਚੀ ਵਿੱਚ ਪਾ ਕੇ ਊਨਾ ਲਿਜਾ ਰਹੇ ਪਿਓ ਪੁੱਤ ਖਿਲਾਫ ਥਾਣਾ ਹਵਾਈ ਅੱਡਾ ਰਾਜਸਾਂਸੀ ਦੀ ਪੁਲਿਸ ਨੇ ਮਾਮਲਾ ਦਰਜ ਕੀਤਾ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਇਹ ਪਾਵਨ ਸਰੂਪ ਭਾਈ ਕੀ ਸਮਾਧ ਜ਼ਿਲ੍ਹਾ ਮੋਗਾ ਦੇ ਇੱਕ ਡੇਰੇ ਦੇ ਮੁਖੀ ਬਾਬਾ ਕੁਲਵੰਤ ਸਿੰਘ ਤੋਂ ਲਿਆਂਦਾ ਗਿਆ ਸੀ ਅਤੇ ਮਰਿਆਦਾ ਦੇ ਉਲਟ ਉਕਤ ਵਿਅਕਤੀਆਂ ਨੇ ਪੈਰਾਂ 'ਚ ਬੂਟ ਪਾਏ ਹੋਏ ਸਨ ਅਤੇ ਨਾ ਹੀ ਚੌਰ ਸਾਹਿਬ ਕੀਤਾ ਜਾ ਰਿਹਾ ਸੀ। ਇਹ ਪਤਾ ਲੱਗਣ ਤੇ Sikh ਸੰਗਤਾਂ ਹਵਾਈ ਅੱਡੇ ਤੇ ਇਕੱਠੀਆਂ ਹੋ ਗਈਆਂ। ਸੰਗਤਾਂ ਨੇ ਚਿੰਤਾ ਪ੍ਰਗਟ ਕੀਤੀ ਹੈ ਕਿ ਜੇਕਰ ਗੁਰੂ ਸਾਹਿਬ ਦਾ ਸਰੂਪ ਗਲਤ ਹੱਥਾਂ 'ਚ ਚਲਿਆ ਜਾਂਦਾ ਹੈ ਤਾਂ ਇਸ ਦੀ ਬੇਅਦਬੀ ਵੀ ਹੋ ਸਕਦੀ ਹੈ, ਜਿਸ ਕਰਕੇ ਸ਼੍ਰੋਮਣੀ ਕਮੇਟੀ ਨੂੰ ਇਸ ਤਰ੍ਹਾਂ ਦੇ ਬਾਬਿਆਂ ਨੂੰ ਨੱਥ ਪਾਉਣ ਲਈ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਸਿੰਘ ਆ। ਮੈਂ ਰਾਜਾ ਸਾਂਸੀ ਦਾ ਰਹਿਣ ਵਾਲਾ। ਮੈਂ ਇੱਥੇ ਏਅਰਪੋਰਟ 'ਤੇ ਆਟੋ ਚਲਾਉਂਦਾ। ਅਸੀਂ ਵੇਖਿਆ ਕਿ ਦੋ ਹੀ ਆਟੋ ਵਾਲੇ ਖਲੋਤੇ ਸਵਾਰੀ ਵੇਖਣ ਆਏ ਸੀ ਅਤੇ ਮੇਰੇ ਨਾਲ ਦੇ ਆਟੋ ਵਾਲੇ ਨੇ ਮੈਨੂੰ ਦੱਸਿਆ ਕਿ ਮਤਲਬ ਮਹਾਰਾਜ ਦਾ ਪ੍ਰਕਾਸ਼ ਅੰਦਰ ਲੈ ਕੇ ਜਾ ਰਹੇ ਨੇ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਕਿਹਾ ਇੱਦਾਂ ਮਹਾਰਾਜ ਦਾ ਪ੍ਰਕਾਸ਼ ਨਹੀਂ ਅੰਦਰ ਜਾਂਦਾ, ਮਤਲਬ ਪੰਜ ਸਿੰਘ ਹੁੰਦੇ ਆ ਨਾਲ, ਚੌਰ ਸਾਹਿਬ ਹੁੰਦਾ, ਫਿਰ ਲੈ ਕੇ ਜਾਂਦੇ। ਉਹ ਕਹਿੰਦਾ ਕਿ ਨਹੀਂ, ਇਹ ਲੈ ਕੇ ਜਾ ਰਹੇ ਨੇ। ਮੈਨੂੰ ਸ਼ੱਕ ਪਿਆ, ਮੈਂ ਫਿਰ ਜਾ ਕੇ ਉਹਨਾਂ ਸਿੰਘਾਂ ਨੂੰ ਪੁੱਛਿਆ ਜਿਹੜੇ ਲੈ ਕੇ ਜਾ ਰਹੇ ਸੀ। ਉਹਨਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਹਾਂਜੀ, ਇਹ ਮਹਾਰਾਜ ਦਾ ਸਰੂਪ ਲੈ ਕੇ ਚੱਲੇ ਉਹਨੇ ਉਹਨੇ। ਅਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਹਾਨੂੰ ਮਰਿਆਦਾ ਦਾ ਕੋਈ ਪਤਾ ਨਹੀਂ? ਕਹਿੰਦੇ ਨਹੀਂ, ਅਸੀਂ ਕਿਸੇ ਨਾਲ ਗੱਲ ਕੀਤੀ ਸੀ ਤੇ ਉਹ ਕਹਿੰਦੇ ਇੱਦਾਂ ਮਤਲਬ ਲੈ ਜਾ ਸਕਦੇ ਆ। ਫਿਰ ਉਹਨਾਂ ਚਲੋ ਜਿਹੜਾ ਉਹਨਾਂ ਨੂੰ ਹੈਂਡ ਓਵਰ ਕਰਨ ਆਇਆ ਮਲਕੀਤ ਸਿੰਘ, ਉਹਨੇ ਡੱਕ ਲਿਆ। ਉਹਨੇ ਡੱਕਣ 'ਤੇ ਮਤਲਬ ਕਿ ਫਿਰ ਉਹਨਾਂ ਕਿਹਾ ਵੀ ਮਹਾਰਾਜ ਦਾ ਸਰੂਪ ਤੁਸੀਂ ਇੱਦਾਂ ਨਹੀਂ ਖੜ ਸਕਦੇ, ਵੀ ਮਹਾਰਾਜ ਦਾ ਸਰੂਪ ਬਾਹਰ ਲੈ ਜਾਓ। ਬਾਹਰ ਜਾ ਕੇ ਪਾਰਕਿੰਗ 'ਚ ਬੈਠ ਗਏ। ਉਹਨੇ ਜਦੋਂ ਫਿਰ ਮਲਕੀਤ ਸਿੰਘ ਕਹਿਣ ਲੱਗਾ ਵੀ ਮਤਲਬ ਬੇਅਦਬੀ ਹੁੰਦੀ, ਅਸੀਂ ਸਲਾਹ ਕੀਤੀ ਵੀ ਇੱਥੇ ਪਾਰਕਿੰਗ 'ਚ ਬੇਅਦਬੀ ਹੁੰਦੀ ਆ ਅਤੇ ਇਹਨਾਂ ਨੂੰ ਕਿਤੇ ਟਿਕਾਣੇ। ਫਿਰ ਮਲਕੀਤ ਸਿੰਘ ਦੇ ਕਹਿਣ 'ਤੇ ਹੀ ਉਹ ਮਹਾਰਾਜ ਦਾ ਸਰੂਪ ਗੁਰਦੁਆਰਾ ਬਾਬਾ ਜੀਵਨ ਸਿੰਘ ਰਾਜਾ ਸਿੰਘ ਸੀ 8 ਨੰਬਰ ਵਾਰਡ 'ਚ ਸਬੂਤ ਕਰਤਾ ਏ ਅਤੇ ਨਾਲ ਉਹਨੇ ਮਲਕੀਤ ਸਿੰਘ ਨੇ ਦੋ ਸਿੰਘ ਹੋਰ ਘੱਲੇ, ਗੱਡੀ ਵਾਲਾ ਘੱਲਿਆ ਅਤੇ ਅਸੀਂ ਮਹਾਰਾਜ ਦਾ ਸਰੂਪ ਉੱਥੇ ਗੁਰਦੁਆਰਾ ਸਾਹਿਬ ਪ੍ਰਕਾਸ਼ ਕਰ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਪਹਿਲਾਂ ਆਪਣਾ ਨਾਮ ਦੱਸ ਕੇ ਤੇ ਆਪਣਾ ਅਹੁਦਾ ਦੱਸ ਕੇ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਦੇਵ ਸਿੰਘ, ਹੈੱਡ ਪ੍ਰਚਾਰਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਅੱਜ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ 'ਤੇ ਤੇ ਭਾਈ ਗੋਬਿੰਦ ਸਿੰਘ ਜੀ ਲੌਂਗੋਵਾਲ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਦੇਸ਼ 'ਤੇ ਏਅਰਪੋਰਟ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਂ 'ਤੇ ਜੋ ਬਣਿਆ, ਉੱਥੇ ਪਹੁੰਚੇ ਹਾਂ। ਇੱਥੇ ਆ ਕੇ ਸਾਨੂੰ ਪਤਾ ਲੱਗਿਆ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਸਰੂਪ ਅਟੈਚੀ ਵਿੱਚ ਪਾ ਕੇ ਅੰਮ੍ਰਿਤਸਰ ਤੋਂ ਦਿੱਲੀ ਅਤੇ ਦਿੱਲੀ ਤੋਂ ਪੂਨੇ ਲਿਜਾਇਆ ਜਾ ਰਿਹਾ ਸੀ। ਉਸ ਸੰਬੰਧੀ ਸਿੰਘ ਸਾਹਿਬ ਜੀ ਨੇ ਸਾਨੂੰ ਕਾਰਵਾਈ ਕਰਨ ਵਾਸਤੇ ਭੇਜਿਆ। ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ ਸਤਿਕਾਰ ਕਰਨਾ ਹਰ ਗੁਰਸਿੱਖ ਦਾ ਫਰਜ਼ ਬਣਦਾ ਹੈ। ਇਸ ਤਰ੍ਹਾਂ ਦਾ ਕੋਈ ਵੀ ਨਿਯਮ ਨਹੀਂ ਹੈ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਟੈਚੀ ਵਿੱਚ ਪਾ ਕੇ ਇਸ ਤਰ੍ਹਾਂ ਫਲਾਈਟ ਵਿੱਚ ਲੈ ਜਾਈਏ। ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਘੋਰ ਅਪਮਾਨ ਹੈ, ਬੇਅਦਬੀ ਹੈ। ਅਤੇ ਇਸ ਦੇ ਸੰਬੰਧ ਵਿੱਚ ਅੱਜ ਸਾਰੇ ਹੀ ਪ੍ਰਚਾਰਕ ਵੀਰ ਪੁਲਿਸ ਪ੍ਰਸ਼ਾਸਨ ਵਾਲੇ ਵੀਰਾਂ ਕੋਲ ਆਏ ਹਾਂ ਅਤੇ ਇਹਨਾਂ ਨੂੰ ਬੇਨਤੀ ਕਰਕੇ ਇਹਨਾਂ 'ਤੇ ਬਣਦੀ ਹੋਈ ਧਾਰਾ 295 ਏ ਲਾਉਣ ਦਾ ਯਤਨ ਕਰਾਂਗੇ ਤਾਂ ਕਿ ਕੋਈ ਵੀ ਗਲਤ ਅਨਸਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਨਾ ਕਰ ਸਕੇ। ਇਸ ਸੰਬੰਧੀ ਹੀ ਸਾਰੇ ਵੀਰ ਅੱਜ ਇੱਥੇ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ, ਕੀ ਕੀ ਨਾਮ ਹੈ ਜਿਹੜੇ ਵਿਅਕਤੀ ਇੱਥੋਂ ਲੈ ਕੇ ਚੱਲੇ ਸੀਗੇ? ਕੁਛ ਨਾਮ ਪਤਾ ਲੱਗਾ ਜੀ ਉਹਨਾਂ ਦਾ?
ਇਹ ਇਹਨਾਂ ਦੇ ਦੋ ਨਾਮ ਨੇ, ਸਰਦਾਰ ਜਸਵੀਰ ਸਿੰਘ ਅਤੇ ਸਰਦਾਰ ਜਵਾਲਾ ਸਿੰਘ ਜੀ। ਇਹ ਦੋਨੋਂ ਪਿਤਾ ਪੁੱਤਰ ਨੇ ਅਤੇ ਇਹਨਾਂ ਨੇ ਇਹ ਸਰੂਪ ਗੁਰਦੁਆਰਾ ਸਮਾਧ ਭਾਈ ਮੋਗਾ ਨਾਨਕਸਰ ਤੋਂ ਪ੍ਰਾਪਤ ਕੀਤਾ ਹੈ ਅਤੇ ਇਹਨਾਂ ਦੇ ਦੱਸਣ ਮੁਤਾਬਕ ਹੀ ਇਹਨਾਂ ਨੇ ਨਾਨਕਸਰ ਦੇ ਵਿੱਚ, ਨਾਨਕਸਰ ਗੁਰਦੁਆਰਾ ਹੈ ਪੂਨੇ ਦੇ ਅੰਦਰ, ਉੱਥੇ ਇਹ ਸਰੂਪ ਪਹੁੰਚਾਉਣਾ ਸੀ। ਇਹਨਾਂ ਦੇ ਦੱਸਣ ਮੁਤਾਬਕ ਕਿ ਇਸ ਸਰੂਪ ਨੂੰ ਟਿਕਟਾਂ ਵੀ ਉਹਨਾਂ ਬਾਬਾ ਜੀ ਨੇ ਰਿਜ਼ਰਵ ਕਰਾ ਕੇ ਦਿੱਤੀਆਂ ਨੇ। ਅਸੀਂ ਇਹਦੀ ਡੂੰਘਿਆਈ ਵਿੱਚ ਜਾ ਕੇ ਪੜਤਾਲ ਕਰ ਰਹੇ ਹਾਂ ਅਤੇ ਬਾਬਾ ਜੀ ਤੋਂ ਪਤਾ ਕਰਦੇ ਹਾਂ ਕਿ ਵਾਕਿਆ ਹੀ ਕੀ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਇਸ ਤਰ੍ਹਾਂ ਅਟੈਚੀ ਵਿੱਚ ਲਿਜਾ ਕੇ ਜਾਂ ਟਿਕਟਾਂ ਰਿਜ਼ਰਵ ਕਰਾਈਆਂ। ਇਹਦੀ ਸਾਰੀ ਇਨਕੁਆਇਰੀ ਕੀਤੀ ਜਾਵੇਗੀ ਜੀ।
ਪਹਿਲਾਂ ਵੀ ਕੋਈ ਲੈ ਕੇ ਗਏ ਨੇ ਗੁਰੂ ਗ੍ਰੰਥ ਸਾਹਿਬ, ਉਹਨਾਂ ਨੂੰ ਦੱਸਿਆ ਜੀ ਕੁਛ ਇਸ ਤਰ੍ਹਾਂ ਦਾ?
ਨਹੀਂ, ਉਹਨਾਂ ਦੇ ਦੱਸਣ ਮੁਤਾਬਕ ਅਸੀਂ ਪਹਿਲੀ ਵਾਰ ਹੀ ਇਸ ਤਰ੍ਹਾਂ ਦਾ ਸਰੂਪ ਅਟੈਚੀ ਵਿੱਚ ਪਾ ਕੇ ਲਿਜਾ ਰਹੇ ਹਾਂ। ਪਹਿਲੀ ਵਾਰ ਹੀ ਇਹ ਘਟਨਾ ਵਾਪਰੀ ਹੈ।
ਕੀ ਉਹਨਾਂ ਨੂੰ ਮਰਿਆਦਾ ਦਾ ਪਤਾ ਨਹੀਂ ਸੀਗਾ ਜੀ? ਉਹੀ ਗੱਲ ਕੋਈ ਦੱਸਿਆ ਉਹਨਾਂ ਨੂੰ?
ਉਹ ਇਸ ਸੰਬੰਧ ਵਿੱਚ ਆਪਣੀ ਅਣਜਾਣਤਾ ਦੱਸ ਰਹੇ ਨੇ, ਪਰ ਜਿੱਥੋਂ ਤੱਕ ਸਾਡੀ ਇਨਵੈਸਟੀਗੇਸ਼ਨ ਹੈ, ਕੋਈ ਗੁਰਸਿੱਖ ਇਸ ਤਰ੍ਹਾਂ ਦਾ ਨਹੀਂ ਹੋਵੇਗਾ ਕਿ ਜਿਹਨੂੰ ਇਹ ਪਤਾ ਨਾ ਹੋਵੇ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਬਕਾਇਦਾ ਮਰਜ਼ਾਦਾ ਨਾਲ ਜਾਂਦਾ ਹੈ, ਪੰਜ ਸਿੰਘ ਸਾਹਿਬਾਨ ਲਿਜਾ ਕੇ ਜਾਂਦੇ ਨੇ। ਔਰ ਇਸ ਸੰਬੰਧ ਵਿੱਚ ਜੇ ਇਹਨਾਂ ਵੀਰਾਂ ਦੇ ਉੱਪਰ ਸਖਤ ਕਾਰਵਾਈ ਕਰਾਉਣ ਦਾ ਅਸੀਂ ਪੁਲਿਸ ਪ੍ਰਸ਼ਾਸਨ ਵਾਲੇ ਵੀਰਾਂ 'ਤੇ ਦਬਾਅ ਬਣਾਵਾਂਗੇ। ਅੱਗੇ ਇਹਨਾਂ ਵੀਰਾਂ ਦੀ ਧੰਨਵਾਦ ਹੈ ਕਿ ਉਹ ਸਾਡਾ ਸਹਿਯੋਗ ਕਰ ਰਹੇ ਨੇ।
ਠੀਕ ਹੈ।
ਨੇ ਕਿਸ ਤਰ੍ਹਾਂ, ਕਿਹੜੇ ਹਾਲਾਤ 'ਚ ਹੁਣ ਇਸ ਟਾਈਮ ਮਿਲੇ ਨੇ ਔਰ ਕਿੱਥੇ ਜਾ ਰਹੇ ਸੀਗੇ ਜੀ ਇਹ ਗੁਰੂ ਗ੍ਰੰਥ ਸਾਹਿਬ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੰਮ੍ਰਿਤਸਰ ਏਅਰਪੋਰਟ ਤੁਹਾਨੂੰ ਪਤਾ ਸਾਰਾ, ਇੱਥੇ ਇਹ ਸਿੰਘ ਨੇ ਸਾਡੇ, ਇਹ ਆਟੋ ਚਲਾਉਂਦੇ ਨੇ। ਇਹ ਆਟੋ ਤੇ ਆਪਣੇ ਜਾ ਰਹੇ ਸੀਗੇ। ਇਹਨਾਂ ਨੂੰ ਡਾਊਟ ਹੋਇਆ, ਕੋਈ ਬੰਦੇ ਦੋ ਜਿਹੜੇ ਸੀ ਮਹਾਰਾਜ ਸਰੂਪ ਸੂਟਕੇਸ ਦੇ ਵਿੱਚ ਪਾ ਕੇ ਲਿਜਾ ਰਹੇ ਸੀਗੇ। ਇਹਨਾਂ ਦੇ ਵੱਲੋਂ ਰੋਕਿਆ ਗਿਆ। ਰੋਕਣ ਤੋਂ ਬਾਅਦ ਉਹਦਾ ਵਿਰੋਧ ਕੀਤਾ ਗਿਆ ਤੇ ਇਹਨਾਂ ਦੇ ਨਾਲ ਕਿਸੇ ਹੋਰ ਸਿੰਘ ਨੇ ਸੇਵਾ ਕਰਦਿਆਂ ਹੋਇਆਂ ਉਹ ਸਰੂਪ ਉਹਨਾਂ ਦੇ ਕੋਲੋਂ ਲੈ ਲਿਆ। ਸਰੂਪ ਫਿਲਹਾਲ ਦੀ ਘੜੀ ਜਿਹੜਾ ਮੌਕੇ ਤੇ ਸੀਗਾ, ਇੱਥੇ ਰਾਜਾ ਸਾਂਸੀ ਸਥਾਨ ਆ ਗੁਰੂ ਘਰ, ਉੱਥੇ ਲੈ ਗਏ ਸੀ।
ਹੁਣ ਅਸੀਂ ਪੁਲਿਸ ਸਟੇਸ਼ਨ ਪਹੁੰਚੇ ਹਾਂ, ਪਰ ਬਹੁਤ ਵਧੀਆ ਇੱਕ ਸਿਸਟਮ ਹੋਇਆ ਕਿ ਸਾਨੂੰ ਲੱਗਦਾ ਸੀ ਉਹ ਬੰਦੇ ਲੰਘ ਗਏ, ਚਲੇ ਗਏ ਨੇ, ਪਰ ਪੁਲਿਸ ਨੇ ਉਹਨਾਂ ਦੋਨਾਂ ਬੰਦਿਆਂ ਨੂੰ ਉੱਥੋਂ ਅਰੈਸਟ ਕਰ ਲਿਆ ਸੀਗਾ, ਇੱਥੇ ਲੈ ਆਂਦਾ ਵਾ। ਸ਼੍ਰੋਮਣੀ ਕਮੇਟੀ ਦੇ ਵੀ ਇੱਥੇ ਜਿਹੜੇ ਮੁਲਾਜ਼ਮ ਨੇ ਹੁਣ ਪਹੁੰਚੇ ਨੇ ਤੇ ਪਤਾ ਇਹ ਲੱਗਾ ਕਿ ਨਾਨਕਸਰੀਆਂ ਦਾ ਜਿਹੜਾ ਸਥਾਨ ਆ, ਬਾਬੇ ਨਾਨਕਸਰ ਵਾਲੇ ਨੇ ਬੱਧਨੀ ਕਲਾਂ ਦੇ ਲਾਗੇ ਜਿਹੜਾ ਵਾ ਉਹ ਮੋਗੇ ਦੇ ਕੋਲ ਬਾਬਾ ਕੁਲਵੰਤ ਸਿੰਘ ਆ ਕੋਈ ਸਮਾਧ ਭਾਈ ਗੁਰਦੁਆਰਾ ਵਾ, ਉੱਥੋਂ ਸਰੂਪ ਲੈ ਕੇ ਆਏ ਨੇ। ਬਾਬਾ ਕੁਲਵੰਤ ਸਿੰਘ ਨੇ ਸਰੂਪ ਦਿੱਤਾ ਇਹਨਾਂ ਨੂੰ ਤੇ ਲੈ ਕੇ ਇਹ ਜਾ ਰਹੇ ਸੀ ਪੂਨੇ। ਉੱਥੇ ਨਾਨਕਸਰ ਦੀ ਇੱਕ ਦੂਜੀ ਬ੍ਰਾਂਚ ਆ ਸੰਪਰਦਾ ਦੀ, ਉੱਥੇ ਸਰੂਪ ਲਿਜਾ ਰਹੇ ਸੀ। ਲਿਜਾਣ ਵਾਲੇ ਦੋਵੇਂ ਪਿਓ ਪੁੱਤ ਨੇ। ਬਾਬਾ ਕੁਲਵੰਤ ਸਿੰਘ ਜਿਹੜਾ ਵਾ ਜਿਹਨੇ ਸਰੂਪ ਭੇਜਿਆ, ਉਹਦੇ ਨਾਲ ਮੇਰੀ ਗੱਲ ਹੋਈ ਫੋਨ ਦੇ ਉੱਤੇ। ਉਹਦੇ ਵੱਲੋਂ ਇਹ ਕਿਹਾ ਗਿਆ ਵਾ ਕਿ ਅਸੀਂ ਸਰੂਪ ਜਿਹੜਾ ਸੀਗਾ ਆਪਣੇ ਇਹਨਾਂ ਸਿੰਘਾਂ ਹੱਥ ਤਾਂ ਭੇਜਿਆ ਕਿ ਸਾਡੇ ਸਿੰਘ ਉੱਥੇ ਜਾ ਰਹੇ ਸੀਗੇ ਤੇ ਅਸੀਂ ਕਿਹਾ ਵੀ ਤੁਸੀਂ ਸਰੂਪ ਲਈ ਆਇਓ। ਹੁਣ ਗੱਲ ਇੱਥੇ ਸਭ ਤੋਂ ਵੱਡੀ ਇਹ ਕਰਨ ਵਾਲੀ ਆ ਵੀ ਇੱਕ ਤਾਂ ਸਰੂਪ ਸੂਟਕੇਸ ਦੇ ਵਿੱਚ ਪਾ ਕੇ ਬਿਨਾਂ ਮਰਿਆਦਾ ਤੋਂ ਜੁੱਤੀਆਂ ਪਾਈਆਂ ਹੋਈਆਂ ਸੀਗੀਆਂ ਤੇ ਉਹਨਾਂ ਨੇ ਇੱਦਾਂ ਲਿਜਾਣਾ ਸੀ। ਦੂਸਰਾ ਕੋਈ ਸ਼ੀਟ ਨਹੀਂ ਸੀ ਬੁੱਕ ਮਹਾਰਾਜ ਦੀ ਕਰਾਈ।
ਸੀਟ ਵੀ ਨਹੀਂ ਬੁੱਕ ਕਰਾਈ।
ਚਲੋ ਜੇ ਬਾਹਰਲੇ ਮੁਲਕਾਂ 'ਚ ਵੀ ਸਰੂਪ ਜਾਂਦੇ ਨੇ ਸਾਨੂੰ ਪਤਾ, ਪਰ ਇੱਕ ਸ਼ੀਟ ਬੁੱਕ ਹੁੰਦੀ ਹੈ ਮਹਾਰਾਜ ਦੀ ਵੱਖਰੀ, ਇੱਕ ਮਰਿਆਦਾ ਨਾਲ ਸਰੂਪ ਜਾਂਦਾ। ਪਰ ਉਹਨਾਂ ਨੇ ਉਹ ਸਰੂਪ ਜਿਹੜਾ ਸੀ ਆਮ ਲਗਜ ਜਾਣਾ ਸੀ ਤੇ ਲਗਜ ਦੀ ਅੰਦਰ ਕੀ ਹਾਲਾਤ ਹੁੰਦੀ ਆ ਤੁਹਾਨੂੰ ਪਤਾ, ਕਿਵੇਂ ਚੁੱਕ ਚੁੱਕ ਕੇ ਉਹ ਮਾਰਦੇ ਨੇ, ਕਿੱਦਾਂ ਪੈਰਾਂ ਦੇ ਵਿੱਚ ਲਤਾੜਦੇ ਨੇ ਲਗਜ ਨੂੰ, ਉਸ ਤਰੀਕੇ ਨਾਲ ਸਰੂਪ ਜਾਣਾ ਸੀ।
ਝੂਆ ਸਾਹਿਬ ਲੱਗਦਾ।
ਪਰ ਮਹਾਰਾਜ ਨੇ ਬੜੀ ਵਧੀਆ ਇਹਨਾਂ ਕੋਲੋਂ ਸੇਵਾ ਲਈ, ਗੁਰੂ ਸਾਹਿਬ ਨੇ ਆਵਾਜ਼ ਮਾਰ ਕੇ ਕਿ ਮਹਾਰਾਜ ਨੇ ਸਰੂਪ ਜਿਹੜਾ ਸਤਿਕਾਰ ਸਹਿਤ ਉੱਥੋਂ ਸਿੰਘਾਂ ਨੇ ਸੇਵਾ ਕਰ ਲਈ। ਹੁਣ ਦੂਸਰੀ ਗੱਲ ਇੱਕ ਇਹ ਆ ਵੀ ਜਿਹੜੇ ਡੇਰੇ ਨੇ, ਕੀ ਇਹਨਾਂ ਕੋਲ ਕੋਈ ਅਥਾਰਟੀ ਹੈ ਕਿ ਜਿਹਨੂੰ ਮਰਜ਼ੀ ਇਹ ਸਰੂਪ ਮਹਾਰਾਜ ਦਾ ਦੇ ਦਿੰਦੇ ਨੇ ਤੇ ਉਹ ਕਿੱਥੇ ਵੀ ਲੈ ਜਾਂਦਾ? ਕਿਸੇ ਤਰ੍ਹਾਂ ਦੀ ਘਟਨਾ ਜੇ ਵਾਪਰ ਜਾਂਦੀ ਹੈ ਤੇ ਫਿਰ ਉਹਦਾ ਜ਼ਿੰਮੇਵਾਰ ਕੌਣ ਆ? ਸ਼੍ਰੋਮਣੀ ਕਮੇਟੀ ਜਿਹੜੀ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਅਥਾਰਟੀ ਆ, ਜਿੰਨਾ ਕਿ ਸਾਨੂੰ ਪਤਾ। ਜੇ ਕਿਸੇ ਨੂੰ ਸਰੂਪ ਦੀ ਲੋੜ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਆਉਂਦਾ, ਲਿਖਤ ਪੜਤ ਕਰਕੇ ਪ੍ਰੋਪਰ ਵੇ ਦੇ ਨਾਲ ਹੀ ਸਰੂਪ ਜਿਹੜਾ ਉਹਨੂੰ ਦਿੱਤਾ ਜਾਂਦਾ। ਪਰ ਇਹ ਡੇਰੇਦਾਰ ਜਿਹੜੇ ਬਾਬੇ ਨੇ, ਉਹਨਾਂ ਦੇ ਵੱਲੋਂ ਆਪਣੀ ਮਰਜ਼ੀ ਦੇ ਨਾਲ ਜਿੱਥੇ ਮਰਜ਼ੀ ਸਰੂਪ ਭੇਜ ਦਿੱਤੇ ਜਾਂਦੇ ਨੇ। ਵੱਡਾ ਪੁਆਇੰਟ ਇਹ ਆ ਵੀ ਇਹਨਾਂ ਦੇ ਕੋਲ ਸਾਰੇ ਸਾਧਨ ਨੇ, ਡੇਰੇਦਾਰਾਂ ਦੇ ਕੋਲ ਪਾਲਕੀਆਂ ਨੇ, ਵੱਡੀਆਂ ਗੱਡੀਆਂ ਨੇ, ਆਪ 50-50 ਲੱਖ ਦੀਆਂ ਗੱਡੀਆਂ 'ਚ ਘੁੰਮਦੇ ਆ, ਤੁਸੀਂ ਜਾਣਦੇ ਹੀ ਹੋ। ਪਰ ਕੀ ਇਹਨਾਂ ਕੋਲ ਇੰਨੀ ਵੀ ਮਾਇਆ ਨਹੀਂ ਸੀ ਹੈਗੀ ਕਿ ਇਹ ਪਾਲਕੀ ਸਾਹਿਬ 'ਚ ਸਰੂਪ ਮਹਾਰਾਜ ਦਾ ਪੂਨੇ ਭੇਜ ਦਿੰਦੇ? ਪੂਨਾ ਬਹੁਤੀ ਦੂਰ ਨਹੀਂ, 2000 ਕਿਲੋਮੀਟਰ ਹੋਊਗਾ, 3 ਹੋਊਗਾ, ਪਰ ਇਹਨਾਂ ਕੋਲ ਕਿਹੜੇ ਸਾਧਨ ਨਹੀਂ ਹੈਗੇ। ਹੁਣ ਸਾਨੂੰ ਕੋਈ, ਮੈਂ ਫੋਨ 'ਤੇ ਗੱਲ ਕਰੀ ਕਿ ਜੀ ਪਾਲਕੀ ਵੀ ਹੈਗੀ ਆ, ਫਿਰ ਤੁਸੀਂ ਪਾਲਕੀ 'ਚ ਕਿਉਂ ਨਹੀਂ ਭੇਜਿਆ? ਆਖੇ ਜੀ ਸਾਡੇ ਸਿੰਘ ਜਾ ਰਹੇ ਸੀ, ਅਸੀਂ ਭੇਜਤਾ। ਬੜੀ ਲਾਹਨਤ ਵਾਲੀ ਗੱਲ ਆ। ਇੱਕ Sikh ਹੋ ਕੇ ਤੁਸੀਂ ਧਰਮ ਪ੍ਰਚਾਰ ਕਰਨ ਵਾਲੇ ਸਥਾਨਾਂ ਦੇ ਮਾਲਕ ਹੋ ਕੇ, ਡੇਰੇਦਾਰ ਹੋ ਕੇ ਤੇ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਹੋ, ਬੜੀਆਂ ਮੰਦਭਾਗੀਆਂ ਨੇ। ਮੈਨੂੰ ਲੱਗਦਾ ਵੀ ਸਾਨੂੰ ਸੰਗਤ ਨੂੰ ਸੁਚੇਤ ਹੋਣ ਦੀ ਲੋੜ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕੋਈ ਸਖਤ ਇਹਦੇ ਵਾਸਤੇ ਸਿਸਟਮ ਬਣਾਉਣ ਦੀ ਬਹੁਤ ਜ਼ਿਆਦਾ ਲੋੜ ਆ। ਅਸੀਂ ਤਾਂ ਰੌਲਾ ਪਾ ਰਹੇ ਹਾਂ ਕਿ ਸਾਡੀ ਸੰਸਥਾ ਵਾ ਜਿਹੜੀ, ਜਿਹਦੀਆਂ ਜ਼ਿੰਮੇਵਾਰੀਆਂ ਨੇ, ਉਹ ਇੱਕ ਸਿਸਟਮ ਬਣਾਵੇ। ਇਸ ਤਰੀਕੇ ਦੇ ਨਾਲ ਕੋਈ ਵੀ ਸਰੂਪ ਜਿਹੜਾ ਵਾ ਉਹ ਲਿਜਾ ਕੇ ਕੁਛ ਵੀ ਕਰ ਸਕਦਾ ਜਾਂ ਕਿਸੇ ਵੀ ਤਰ੍ਹਾਂ ਦੀ ਘਟਨਾ ਵਾਪਰ ਸਕਦੀ ਹੈ। ਜਿਸ ਤਰ੍ਹਾਂ ਹੁਣ ਸਰੂਪ ਇਹਨਾਂ ਨੂੰ ਹੈਂਡਓਵਰ ਕਰਕੇ ਲੰਘ ਗਏ ਸੀਗੇ, ਇਹ ਉਹ ਚੱਲ ਜਾਂਦੇ ਆ, ਉਹਦੀ ਬੇਅਦਬੀ ਹੋ ਗਈ। ਸੋ ਕਿਤੇ ਨਾ ਕਿਤੇ ਜਿਹੜੇ ਇਹ ਲੋਕ ਨੇ, ਡੇਰੇਦਾਰ ਨੇ, ਜਾਂ ਜਿਹੜੇ ਉਹ ਲੋਕ ਨੇ ਜਿਹੜੇ ਧੰਦਾ ਕਰ ਰਹੇ ਨੇ ਗੁਰੂ ਗ੍ਰੰਥ ਸਾਹਿਬ ਦੇ ਨਾਂ ਦੇ ਉੱਤੇ, ਇਹਨਾਂ ਨੂੰ ਨੱਥ ਪਾਉਣ ਦੀ ਲੋੜ ਆ ਤੇ ਅਸੀਂ ਧੰਨਵਾਦ ਕਰਦੇ ਹਾਂ ਇਸ ਵੀਰ ਦਾ ਜਿਨ੍ਹਾਂ ਨੇ ਕੋਲੋਂ ਗੁਰੂ ਸਾਹਿਬ ਨੇ ਸੇਵਾ ਲਈ ਆ, ਸਾਰੇ ਸਿੰਘਾਂ ਦਾ, ਰਾਜਾ ਸਾਂਸੀ ਵਾਲਿਆਂ ਦਾ, ਜਿਨ੍ਹਾਂ ਨੇ ਰਲ ਕੇ ਹਿੰਮਤ ਕੀਤੀ ਆ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਚਾਰਕ ਭਾਈ ਜਗਦੇਵ ਸਿੰਘ ਤੇ ਹੋਰ ਸਿੰਘ ਪਹੁੰਚੇ ਨੇ। ਆਸ ਕਰਦੇ ਹਾਂ ਕਿ ਉਹ ਸਹਿਯੋਗ ਕਰਨਗੇ ਇਹਦੇ ਵਿੱਚ ਪੂਰਾ ਤੇ ਉਸ ਬੰਦੇ ਤੇ ਖਾਸ ਕਰਕੇ ਉਸ ਡੇਰੇਦਾਰ ਦੇ ਉੱਤੇ ਕਾਨੂੰਨੀ ਕਾਰਵਾਈ ਜਿਹੜੀ ਆ ਉਹਦੇ ਕਰਾਉਣ ਵਾਸਤੇ ਅਸੀਂ ਚਾਰਜੋਈ ਕਰ ਰਹੇ ਹਾਂ ਜੀ।
ਦੇਤੀ ਕੰਪਲੇਂਟ ਦੇ ਦਿੱਤੀ ਹੈ?
ਹਾਂ, ਬਿਲਕੁਲ ਲਿਖਤੀ ਕੰਪਲੇਂਟ ਜਿਹੜੀ ਆ ਉਹ ਸ਼੍ਰੋਮਣੀ ਕਮੇਟੀ ਨੇ ਕਿਹਾ ਕਿ ਅਸੀਂ ਕਰਾਂਗੇ ਜੀ। ਚਲੋ ਵਧੀਆ ਗੱਲ ਆ, ਆਪਾਂ ਤਾਂ ਕਾਰਵਾਈ ਉਹ ਕਰਾਉਣੀ ਆ। ਅਸੀਂ ਵੀ ਨਾਲ ਆਪਣਾ ਵੇਰਵਾ ਪਾ ਕੇ ਉਸ ਬੰਦੇ ਤੇ ਬਾਏ ਨੇਮ ਅਸੀਂ ਕੰਪਲੇਂਟ ਕਰ ਰਹੇ ਹਾਂ। ਦੋਵੇਂ ਬੰਦੇ ਇੱਥੇ ਮੌਕੇ ਤੇ ਫੜੇ ਗਏ ਨੇ, ਇਹਨਾਂ ਤੇ ਵੀ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਉਹ ਕਰਾਈ ਜਾਊਗੀ।
ਹਾਂਜੀ ਸਰ, ਜਿਹੜੇ ਏਅਰਪੋਰਟ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਫੜੇ ਗਏ, ਕੀ ਮਾਮਲਾ ਹੈ?
ਇਹ ਦੋ ਪੈਸੰਜਰ ਸੀ ਸਪਾਈਸ ਜੈਟ ਦੀ ਫਲਾਈਟ 'ਤੇ ਅੰਮ੍ਰਿਤਸਰ ਤੋਂ ਦਿੱਲੀ ਤੇ ਦਿੱਲੀ ਤੋਂ ਅੱਗੇ ਉਹਨਾਂ ਨੇ ਪੂਨੇ ਜਾਣਾ ਸੀ, ਜਾ ਰਿਹਾ ਸੀ। ਸਾਨੂੰ ਇਨਫੋਰਮੇਸ਼ਨ ਮਿਲੀ ਕਿ ਉਹ ਅਟੈਚੀ ਵਿੱਚ ਗੁਰੂ ਗ੍ਰੰਥ ਸਾਹਿਬ ਪਾ ਕੇ ਲੈ ਕੇ ਜਾ ਰਹੇ। ਅਸੀਂ ਜਾ ਕੇ ਜਦੋਂ ਦੇਖਿਆ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਅਟੈਚੀ ਵਿੱਚੋਂ ਕਢਵਾ ਕੇ ਗੁਰੂ ਮਰਿਆਦਾ ਅਨੁਸਾਰ ਉਸ ਨੂੰ ਗੁਰਦੁਆਰਾ ਸਾਹਿਬ ਵਿੱਚ ਸੰਬੋਧਿਤ ਕਰ ਦਿੱਤਾ। ਉਸ ਤੋਂ ਬਾਅਦ ਅਸੀਂ SGPC ਨੂੰ ਇਨਫੋਰਮ ਕਰ ਦਿੱਤਾ। ਉਹ ਦੋਨਾਂ ਦੋਸ਼ੀਆਂ ਨੂੰ ਅਸੀਂ ਥਾਣੇ ਫੜ ਕੇ ਲਿਆਏ ਹਾਂ। ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਰ, ਪਤਾ ਕਿਸ ਤਰ੍ਹਾਂ ਲੱਗਾ ਕਿ ਜਿਹੜੇ ਕਿ ਅਟੈਚੀ ਕੇਸ ਦੇ ਵਿੱਚ ਸਰੂਪ ਹੈ?
ਉਹ ਅੰਦਰ ਜਦੋਂ ਐਕਸਰੇ ਕੀਤਾ ਉਦੋਂ ਪਤਾ ਲੱਗ ਗਿਆ ਵੀ ਇਹਦੇ ਵਿੱਚ ਅਟੈਚੀ ਹੈਗਾ। CSF ਨੇ ਜਦੋਂ ਐਕਸਰੇ ਕੀਤਾ।
ਤਾਂ ਸਰ, ਕਿਸ ਵੱਲੋਂ ਜਾਣਕਾਰੀ ਕਿਸ ਵੱਲੋਂ ਦਿੱਤੀ ਗਈ ਤੁਹਾਨੂੰ?
ਇਹ ਇੱਕ ਬਲਰਾਜ ਸਿੰਘ son of Surinder Singh ਰਾਜਸੰਸੀ ਦੇ ਰਹਿਣ ਵਾਲੇ ਆ। ਉਹਨਾਂ ਦੇ ਬਿਆਨ ਦੇ ਆਧਾਰ 'ਤੇ ਪਰਚਾ ਕੀਤਾ ਜਾਂਦਾ, ਕਿਉਂਕਿ Sikh ਸੰਗਤ ਦੀ, ਸਾਰੀ Sikh ਸੰਗਤ ਨੂੰ ਠੇਸ ਪਹੁੰਚੀ ਆ। ਉਹਨਾਂ ਦੀਆਂ ਭਾਵਨਾ ਨੂੰ ਮੁੱਖ ਰੱਖਦੇ ਹੋਏ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਸਰ, ਦੋਵੇਂ ਵਿਅਕਤੀ ਗ੍ਰਿਫਤਾਰ ਕਰ ਲਏ ਜਾਂ ਹਜੇ?
ਹਾਂਜੀ, ਦੋਨੇ ਵਿਅਕਤੀ ਗ੍ਰਿਫਤਾਰ ਕਰ ਲਏ।
ਠੀਕ ਹੈ ਜੀ।